ਇੱਕ ਵਿਅਕਤੀ ਨੇ ਕਿਸੇ ਫਕੀਰ ਤੋਂ ਪੁੱਛਿਆ ਕਿ ਉਤਸਵ ਮਨਾਉਣ ਦਾ ਸਭ ਤੋਂ ਬਿਹਤਰੀਨ ਦਿਨ ਕਿਹੜਾ ਹੈ? ਫਕੀਰ ਨੇ ਕਿਹਾ, ਮੌਤ ਤੋਂ ਇੱਕ ਦਿਨ ਪਹਿਲਾਂ। ਵਿਅਕਤੀ ਨੇ ਕਿਹਾ, ਮੌਤ ਦਾ ਤੇ ਕੋਈ ਦਿਨ ਹੀ ਨਹੀਂ ਹੈ ਬਾਬਾ। ਫਕੀਰ ਨੇ ਮੁਸਕਰਾਉਂਦੇ ਹੋਏ ਕਿਹਾ, ਤਾਂ ਜ਼ਿੰਦਗੀ ਦਾ ਹਰ ਦਿਨ ਆਖਰੀ ਸਮਝੋ ਅਤੇ ਹਰ ਦਿਨ ਉਤਸਵ ਦੀ ਤਰ੍ਹਾਂ ਆਨੰਦ ਲਵੋ। ਇਸ ਲਈ ਹਮੇਸ਼ਾ ਯਾਦ ਰੱਖੋ, ਰਾਤ ਸਵੇਰ ਦਾ ਇੰਤਜ਼ਾਰ ਨਹੀਂ ਕਰਦੀ, ਖੁਸ਼ਬੂ ਮੌਸਮ ਦਾ ਇੰਤਜ਼ਾਰ ਨਹੀਂ ਕਰਦੀ। ਜੋ ਵੀ ਖੁਸ਼ੀ ਨਾਲ ਮਿਲੇ ਉਸ ਦਾ ਆਨੰਦ ਲਿਆ ਕਰੋ, ਕਿਉਂਕਿ ਜ਼ਿੰਦਗੀ ਸਮੇਂ ਦਾ ਇੰਤਜ਼ਾਰ ਨਹੀਂ ਕਰਦੀ। ਇਹ ਸਮਾਂ ਭਲੇ ਹੀ ਕਿਸੇ ਨੂੰ ਦਿਖਾਈ ਨਾ ਦੇਵੇ, ਲੇਕਿਨ ਸਮਾਂ ਆਉਣ ਤੇ ਬਹੁਤ ਕੁਝ ਦਿਖਾ ਦਿੰਦਾ ਹੈ। ਕੁਝ ਚੀਜ਼ਾਂ ਤੁਸੀਂ ਆਪ ਸਿੱਖਦੇ ਹੋ ਇਸ ਦੁਨੀਆ ਤੋਂ ਅਤੇ ਕੁਝ ਚੀਜ਼ਾਂ ਇਹ ਸਮਾਂ ਸਿਖਾ ਦਿੰਦਾ ਹੈ। ਆਪਣਾਪਨ ਤਾਂ ਹਰ ਕੋਈ ਦਿਖਾਉਂਦਾ ਹੈ ਇੱਥੇ, ਪਰ ਆਪਣਾ ਕੌਣ ਹੈ ਇਹ ਸਮਾਂ ਹੀ ਦੱਸਦਾ ਹੈ। ਸਮੇਂ ਤੋਂ ਸਿੱਖੋ ਬਦਲਦੇ ਰਹਿਣ ਦਾ ਸਬਕ। ਸਮਾਂ ਕਦੇ ਵੀ ਖੁਦ ਨੂੰ ਬਦਲਦੇ ਨਹੀਂ ਥੱਕਦਾ। ਕਿਸੇ ਨੇ ਪੁੱਛਿਆ, ਇਸ ਦੁਨੀਆ ਵਿੱਚ ਤੁਹਾਡਾ ਕੌਣ ਹੈ? ਤਾਂ ਜਵਾਬ ਮਿਲਿਆ ਕਿ ਸਮਾਂ। ਅਗਰ ਸਮਾਂ ਚੰਗਾ ਹੈ ਤਾਂ ਸਾਰੇ ਆਪਣੇ ਹਨ, ਵਰਨਾ ਕੋਈ ਨਹੀਂ। ਅਤੇ ਇਹ ਬੁਰਾ ਸਮਾਂ ਸਭ ਤੋਂ ਵੱਡਾ ਜਾਦੂਗਰ ਹੈ, ਕਿਉਂਕਿ ਇਹ ਇੱਕ ਹੀ ਪਲ ਵਿੱਚ ਸਾਰੇ ਚਾਹੁਣ ਵਾਲਿਆਂ ਦੇ ਚਿਹਰੇ ਤੋਂ ਨਕਾਬ ਹਟਾ ਦਿੰਦਾ ਹੈ। ਇਹ ਸਮਾਂ ਕਦੇ ਕਿਸੇ ਦਾ ਨਹੀਂ ਹੁੰਦਾ। ਕੱਲ੍ਹ ਮੇਰਾ ਸੀ, ਅੱਜ ਤੁਹਾਡਾ ਹੈ, ਕੱਲ੍ਹ ਕਿਸੇ ਹੋਰ ਦਾ ਹੋਵੇਗਾ। ਇਸ ਲਈ ਚੰਗੇ ਸਮੇਂ ਉੱਪਰ ਗਰੂਰ ਨਾ ਕਰਨਾ ਅਤੇ ਕਿਸੇ ਦੇ ਬੁਰੇ ਸਮੇਂ ਅਤੇ ਕਿਸੇ ਗਰੀਬ ਦੀ ਗਰੀਬੀ ਦਾ ਮਜ਼ਾਕ ਨਾ ਉਡਾਉਣਾ, ਕਿਉਂਕਿ ਸਮਾਂ ਚੰਗਾ ਹੋਵੇ ਜਾਂ ਮਾੜਾ, ਬਦਲਣ ਵਿੱਚ ਸਮਾਂ ਨਹੀਂ ਲੱਗਦਾ। ਜਦੋਂ ਤੁਹਾਡੇ ਖਿਲਾਫ ਗੱਲਾਂ ਹੋਣ ਲੱਗਣ ਤਾਂ ਖਾਮੋਸ਼ੀ ਨਾਲ ਸੁਣ ਲੈਣਾ ਅਤੇ ਯਕੀਨ ਮੰਨੋ, ਸਮਾਂ ਇਹਨਾਂ ਸਾਰਿਆਂ ਦਾ ਬਿਹਤਰੀਨ ਜਵਾਬ ਦੇਵੇਗਾ। ਅਤੇ ਸ਼ੁਕਰਗੁਜ਼ਾਰ ਰਹਿਣਾ ਉਹਨਾਂ ਲੋਕਾਂ ਦਾ ਜਿਹੜੇ ਬੁਰੇ ਸਮੇਂ ਵਿੱਚ ਤੁਹਾਡਾ ਸਾਥ ਛੱਡ ਦਿੰਦੇ ਹਨ, ਕਿਉਂਕਿ ਸ਼ਾਇਦ ਉਹਨਾਂ ਨੂੰ ਭਰੋਸਾ ਹੈ ਕਿ ਤੁਸੀਂ ਮੁਸੀਬਤਾਂ ਨਾਲ ਇਕੱਲੇ ਹੀ ਲੜ ਸਕਦੇ ਹੋ। ਜੀਵਨ ਵਿੱਚ ਸਮਾਂ ਵੀ ਸਿਖਾਉਂਦਾ ਹੈ ਅਤੇ ਟੀਚਰ ਵੀ, ਪਰ ਦੋਨਾਂ ਵਿੱਚ ਫਰਕ ਸਿਰਫ ਇੰਨਾ ਹੈ ਕਿ ਟੀਚਰ ਸਿਖਾ ਕੇ ਇਮਤਿਹਾਨ ਲੈਂਦਾ ਹੈ ਅਤੇ ਸਮਾਂ ਇਮਤਿਹਾਨ ਲੈ ਕੇ ਸਿਖਾਉਂਦਾ ਹੈ। ਆਪਣੇ ਬੀਤੇ ਹੋਏ ਸਮੇਂ ਨੂੰ ਭਲੇ ਹੀ ਭੁੱਲ ਜਾਓ ਜੋ ਤਕਲੀਫ ਦੇ ਰਿਹਾ ਹੈ, ਪਰ ਇਹ ਕਦੇ ਨਾ ਭੁੱਲੋ ਕਿ ਉਹ ਬੁਰੇ ਸਮੇਂ ਨੇ ਤੁਹਾਨੂੰ ਕੀ ਸਿਖਾਇਆ ਹੈ।
ਲੋਕ ਚਾਹੁੰਦੇ ਹਨ ਕਿ ਤੁਸੀਂ ਬਿਹਤਰ ਕਰੋ, ਲੇਕਿਨ ਇਹ ਵੀ ਇੱਕ ਕੌੜਾ ਸੱਚ ਹੈ ਕਿ ਉਹ ਇਹ ਕਦੇ ਨਹੀਂ ਚਾਹੁੰਦੇ ਕਿ ਤੁਸੀਂ ਉਹਨਾਂ ਤੋਂ ਬਿਹਤਰ ਕਰੋ। ਰੋਜ਼ ਤਰੀਕ ਬਦਲਦੀ ਹੈ, ਰੋਜ਼ ਦਿਨ ਬਦਲਦੇ ਹਨ, ਰੋਜ਼ ਸਾਡੀ ਉਮਰ ਵੀ ਬਦਲਦੀ ਹੈ, ਰੋਜ਼ ਸਮਾਂ ਵੀ ਬਦਲਦਾ ਹੈ ਅਤੇ ਰੋਜ਼ ਸਾਡੇ ਨਜ਼ਰੀਏ ਵੀ ਸਮੇਂ ਦੇ ਨਾਲ ਬਦਲ ਜਾਂਦੇ ਹਨ। ਬਸ ਇੱਕ ਹੀ ਚੀਜ਼ ਹੈ ਜਿਹੜੀ ਨਹੀਂ ਬਦਲਦੀ, ਉਹ ਹੈ ਅਸੀਂ ਖੁਦ। ਥੋੜ੍ਹਾ ਜਿਹਾ ਖੁਦ ਨੂੰ ਬਦਲੋ ਅਤੇ ਜ਼ਿੰਦਗੀ ਨੂੰ ਪਿਆਰ ਕਰੋ। ਹਰ ਰਾਤ ਤੋਂ ਬਾਅਦ ਨਵੀਂ ਸਵੇਰ ਦਾ ਇੰਤਜ਼ਾਰ ਕਰੋ। ਉਹ ਸਮਾਂ ਵੀ ਆਵੇਗਾ ਜਿਸ ਦਾ ਤੁਹਾਨੂੰ ਇੰਤਜ਼ਾਰ ਹੈ। ਆਪਣੇ ਰੱਬ ਤੇ ਭਰੋਸਾ ਅਤੇ ਸਮੇਂ ਤੇ ਇਤਬਾਰ ਕਰੋ। ਇਨਸਾਨ ਦੀ ਪਰੇਸ਼ਾਨੀ ਦੀਆਂ ਸਿਰਫ ਦੋ ਹੀ ਵਜ੍ਹਾ ਹਨ। ਇੱਕ ਤਕਦੀਰ ਤੋਂ ਜ਼ਿਆਦਾ ਚਾਹੁੰਦਾ ਹੈ ਅਤੇ ਦੂਸਰਾ ਸਮੇਂ ਤੋਂ ਪਹਿਲਾਂ ਚਾਹੁੰਦਾ ਹੈ। ਲੇਕਿਨ ਨਾ ਜਾਣੇ ਇਹ ਬੇਸਬਰਾ ਇਨਸਾਨ ਇਹ ਕਿਉਂ ਭੁੱਲ ਜਾਂਦਾ ਹੈ ਕਿ ਸਮਾਂ ਚੰਗਾ ਜ਼ਰੂਰ ਆਉਂਦਾ ਹੈ, ਪਰ ਸਮੇਂ ਤੇ ਹੀ ਆਉਂਦਾ ਹੈ।